ਕਿਵੇਂ ਟੈਨਸ਼ਨ ਜੀ ਚ ਬੈਠੀ ਆ? ਮੈਂ ਨਾ ਰੋਟੀ ਪਾਣੀ ਕਰ ਲਾਂ, ਕਾਕੂ ਵੀ ਆਉਣ ਵਾਲੀ ਕਾਲਜ ਵਿੱਚ, ਫਿਰ ਆ ਕੇ ਦਿਮਾਗ ਖਾ ਲੂਗੀ, ਭਾਬੀ ਮੈਂ ਆ ਨਹੀਂ ਖਾ ਖਾ ਕੇ ਆਈ, ਆ ਨਹੀਂ ਖਾ ਕੇ ਆਈ। ਚੱਲ ਕਰਦੀ ਆ।
ਭਾਬੀ।
ਹਾਂਜੀ।
ਮੈਂ ਆ ਗਈ।
ਆ ਜਾਓ। ਨਹੀਂ ਅੱਜ ਚਾਹ ਬਣਾਉਣੀ?
ਹਾਂ ਭਾਬੀ।
ਅੱਛਾ, ਪਾਣੀ ਲਿਆਵਾਂ?
ਨਹੀਂ, ਪਾਣੀ ਤਾਂ ਨਹੀਂ ਪੀਣਾ ਅੱਜ ਮੈਂ।
ਹੂੰ।
ਵੀ ਤੈਨੂੰ ਵਿਆਹ ਵੇਲੇ ਮੁੰਡੇ ਵਾਲਿਆਂ ਨੇ ਕੀ ਕੁਝ ਪੁੱਛਿਆ ਸੀ?
ਜਦੋਂ ਮੇਰਾ ਵਿਆਹ ਹੋਇਆ ਸੀ?
ਹਾਂ।
ਜਦ ਮੇਰਾ ਵਿਆਹ ਹੋਇਆ ਸੀ ਨਾ, ਤੇਰੇ ਮੰਮੀ ਡੈਡੀ ਨੇ ਮੇਰੇ ਕੋਲ ਬਾਹਲਾ ਕੁਝ ਪੁੱਛਿਆ ਸੀ, ਇਹੋ ਜਿਹੀ ਚੀਜ਼ਾਂ ਵੀ ਪੁੱਛਿਆ ਸੀ ਜਿਹੜੇ ਨਾ ਸੱਦ ਵੀ ਨਾ ਹੋਵੇ।
ਮੈਨੂੰ ਵੀ ਦੱਸੀ ਭਾਬੀ ਉਹ ਗੱਲਾਂ।
ਤੂੰ ਕਾਹਤੋਂ ਪੁੱਛੀ ਜਾਂਦੀ ਐ? ਤੇਰਾ ਵਿਆਹ ਕਰਨਾ ਸੀ।
ਉਹ ਤਾਂ ਮੇਰੇ ਕਾਲਜ 'ਚ ਕੁੜੀਆਂ ਨਾ ਰੋਜ਼ ਆਪਦੀਆਂ ਭਾਬੀਆਂ ਤੋਂ ਵੀ ਮੰਮੀਆਂ ਤੋਂ ਬਾਹਲੀਆਂ ਗੱਲਾਂ ਪੁੱਛ ਕੇ ਆਉਂਦੀਆਂ। ਅੱਜ ਮੈਂ ਕਿਹਾ ਮੈਂ ਵੀ ਜਾ ਕੇ ਪੁੱਛਾਂਗੀ।
ਅੱਛਾ ਠੀਕ ਹੈ, ਅੱਛਾ ਠੀਕ ਹੈ। ਤੇਰੀ ਮੰਮੀ ਡੈਡੀ ਨੇ ਤਾਂ ਮੈਨੂੰ ਪੁੱਛਿਆ ਸੀ ਤੂੰ ਕਿੰਨੀਆਂ ਪੜ੍ਹੀ ਹੋਈ ਹੈ। ਮੈਂ ਇੰਨਾ ਕੁ ਤਾਂ ਝੂਠ ਬੋਲਿਆ ਸੀ, ਮੈਂ ਪਲੱਸ 2 ਕੀਤੀ ਹੋਈ ਹੈ, ਪਰ ਪੜ੍ਹੀ ਤਾਂ ਮੈਂ 10 ਹੋਈ ਆ।
ਹਾਂ। ਅੱਛਾ।
ਹਾਂ, ਤੇ ਫਿਰ ਤੇ ਬਾਕੀ ਦੂਜੇ ਨੇ ਪੁੱਛਿਆ ਸੀ, ਸੱਚੀ ਤੂੰ ਕਿਉਂ ਨਹੀਂ ਆਈ ਸੀ? ਪਹਿਲਾਂ ਮੈਨੂੰ ਇਹ ਦੱਸ ਵੇਖਣ।
ਮੈਂ ਨਾ ਉਦੋਂ ਬਿਮਾਰ ਹੋ ਰਹੀ ਸੀ।
ਅੱਛਾ, ਬਿਮਾਰ ਹੋ ਗਈ ਸੀ, ਠੀਕ ਹੈ।
ਹਾਂ।
ਫਿਰ ਤੇਰੀ ਮਾਮੀ ਸੱਸ, ਉਹ ਤੇਰੀ ਸੱਸ ਮਾਮੀ ਵਾਰੀ ਗਏ ਸੀ ਹਨਾ, ਮਾਮੇ ਵਾਰੀ ਗਏ ਸੀ ਮੇਰੇ ਮਾਮੀ ਸੱਸ ਵਾਰੀ, ਤੇ ਉਹਨਾਂ ਨੇ ਬਾਹਲਾ ਕੁਝ ਪੁੱਛਿਆ ਸੀ, ਤੂੰ ਕੀ ਬਣਾ ਲੈਂਦੀ ਸਾਰਾ ਕੁਝ?
ਹੂੰ।
ਮੈਂ ਕਿਹਾ ਹਾਂ। ਫਿਰ ਇਹਨਾਂ ਨੇ ਮੇਰੇ ਕੋਲ ਬਣਵਾ ਕੇ ਵੀ ਦੇਖਿਆ ਸੀ।
ਅੱਛਾ।
ਇਹ ਕਹਿੰਦੇ ਸਾਨੂੰ ਹਲਵੇ ਦਾ ਕੜਾਹ ਬਣਾ ਕੇ ਦੇ। ਮੈਂ ਕਿਹਾ ਚੱਲ ਮੈਂ ਬਣਾ ਦਿੰਨੀ ਆ। ਉਹ ਬਣਾ ਕੇ ਦਿੱਤਾ ਸੀ, ਇਹਨਾਂ ਨੇ ਖਾ ਕੇ ਦੇਖਿਆ ਸੀ, ਕਹਿੰਦੇ ਵਧੀਆ ਲੱਗਿਆ ਵਾ। ਫਿਰ ਕਹਿੰਦੇ ਸਿਲਾਈ ਕਰ ਲੈਂਦੇ? ਮੈਂ ਕਿਹਾ ਨਹੀਂ, ਸਿਲਾਈ ਤਾਂ ਨਹੀਂ। ਮੈਨੂੰ ਸਿਲਾਈ ਬਾਰੇ ਪੁੱਛਿਆ ਸੀ। ਫਿਰ ਮਤਲਬ ਕਿ ਪੁੱਛਿਆ ਸੀ ਹਨਾ ਵੀ ਮੁੰਡਾ ਵੀ ਕਿਹੋ ਜਿਹਾ ਲੱਗਿਆ ਹਨਾ, ਵੇਖ ਵਿਖਾਈ ਹੋਈ ਸੀ ਇਹਨਾਂ ਨੇ ਆਪ ਦੂਜੀ ਚ। ਮੈਂ ਤਾਂ ਫਿਰ ਸੰਗਦੀ ਜੀ ਸੀ ਹਨਾ, ਮੈਂ ਕਿਹਾ ਹੈਂ ਮੁੰਡਾ ਤਾਂ ਸੋਹਣਾ ਹੈ ਹਨਾ, ਦਿਲ ਚ ਆਂਦੀ ਸੀ, ਪਰ ਮੈਂ ਸਾਰਿਆਂ ਦੇ ਸਾਹਮਣੇ ਨਹੀਂ ਕਿਹਾ।
ਹਾਂ।
ਹੁਣ ਇੰਨੇ ਜਣੇ ਬੈਠੇ ਸੀ ਵੱਡੇ ਵੱਡੇ, ਆਪਾਂ ਉਦੋਂ ਥੋੜਾ ਕਹਿਣਾ ਹੁੰਦਾ ਹੈ ਵੀ ਐ ਜੇ ਐ। ਉਦੋਂ ਮੇਰੇ ਤਾਂ ਹਾਸੀ ਜੀ ਨਿਕਲੇ ਵਿੱਚੇ ਵਿੱਚੇ, ਮੈਂ ਹੱਸ ਲਵਾਂ ਕਰਾਂ, ਫਿਰ ਚੁੱਪ ਕਰ ਜਾਵਾਂ ਕਰਾਂ। ਮੈਂ ਤਾਂ ਹੀ ਤੈਨੂੰ ਕਹਿੰਦੀ ਹੁੰਦੀ ਆ ਵੀ ਤੂੰ ਕੰਮ ਸਿੱਖ ਲਾ। ਵੇਲੇ ਤੇਰੇ ਮੰਮੀ ਡੈਡੀ ਨੇ, ਮਾਮੇ ਤੇਰੇ ਵਰਿਆਂ ਨੇ, ਤੇਰੀ ਮਾਸੀ ਵਰਾ, ਸਾਰਿਆਂ ਨੇ ਮਸੇ ਮੈਨੂੰ ਪਸੰਦ ਕੀਤਾ। ਮੈਂ ਕਿਹਾ ਪਤਾ ਨਹੀਂ ਮੁੰਡੇ ਆ ਉਹ ਕੀ ਕਹਿ ਕੇ ਜਾਣਗੇ। ਮੈਂ ਕਿਹਾ ਚਲੋ ਕੋਈ ਨਹੀਂ, ਜੋ ਰੱਬ ਦੀ ਲਿਖਾ ਚ ਹਨਾ। ਪਰ ਮੈਂ ਇੰਨਾ ਕਹਿ ਦਿੱਤੀ ਸੀ ਮੈਂ ਸਾਰਾ ਕੰਮ ਜਾਣਦੀ ਹਾਂ, ਜੋ ਮਰਜ਼ੀ ਕੁਝ ਕਰਵਾ ਕੇ ਦੇਖ ਲਓ ਮੇਰੇ ਕੋਲੋਂ।
ਹੂੰ।
ਚੱਲ ਠੀਕ ਹੈ, ਹੁਣ ਕੱਪੜੇ ਕੁਪੜੇ ਬਦਲ ਲਾ, ਉੱਠ ਲਾ, ਪੁੱਛਣ ਲੱਗੀ ਹੋਈ ਐ ਜਿਵੇਂ ਮੈਡਮ ਲੱਗਣਾ ਹੁੰਦਾ ਹੈ।
ਹਾਂ ਮੈਂ ਚੱਲ ਕੋਈ ਨਾ, ਭਾਬੀ ਦੀ ਵੀ ਗੱਲ ਸਹੀ ਸੀਗੀ। ਕੋਈ ਨਾ, ਹੁਣ ਤਾਂ ਮੈਂ ਕੋਈ ਕੰਮ ਕਰਦੀ ਨਹੀਂ ਸੀਗੀ, ਹੁਣ ਭਾਬੀ ਤੋਂ ਸਾਰਾ ਕੁਝ ਸਿੱਖ ਲੂੰਗੀ। ਚੱਲ ਪਹਿਲਾਂ ਤਾਂ ਕੋਈ ਨਾ ਮਸਾਂ ਕੁੜੀ ਪਸੰਦ ਕਰ ਹੀ ਲੈਂਦੇ ਸੀ, ਹੁਣ ਤਾਂ ਲੋਕ ਨਖਰੇ ਵੀ ਬਹੁਤ ਕਰਦੇ ਆ, ਮਸਾਂ ਹੀ ਕੋਈ ਪਸੰਦ ਕਰਦਾ। ਭਾਬੀ ਕੋਲੇ ਆਨੀ ਆ। ਭਾਬੀ, ਮੈਨੂੰ ਨਾ ਮਾਫ ਕਰੀ, ਮੈਂ ਨਾ ਮੰਮੀ ਦੇ ਮਗਰ ਲੱਗ ਕੇ ਨਾ ਤੇਰੇ ਨਾਲ ਕੋਈ ਕੰਮ ਨਹੀਂ ਕਰਾਉਂਦੀ ਸੀਗੀ।
ਹਾਂਜੀ। ਅੱਛਾ।
ਤੇ ਅੱਜ ਤੋਂ ਬਾਅਦ ਮੈਂ ਤੇਰੇ ਨਾਲ ਸਾਰਾ ਕੰਮ ਕਰਾਇਆ ਕਰਾਂਗੀ।
ਠੀਕ ਹੈ, ਚੱਲ ਹੁਣ ਹੋ ਗਈ ਨਾ ਸਿਆਣੀ। ਮੈਂ ਤੈਨੂੰ ਦੱਸਿਆ ਨਾ, ਸਾਰੀਆਂ ਏਦਾਂ ਸੱਸਾਂ ਕਰਦੀਆਂ ਹੁੰਦੀਆਂ ਵਾ, ਬਹੁਤ ਖਰਾਬ ਹੁੰਦੀਆਂ ਨੇ, ਮਾਵਾਂ ਦੇ ਮਗਰ ਨਹੀਂ ਲੱਗਣਾ ਚਾਹੀਦਾ।
ਹਾਂ।
ਕੋਈ ਸੱਸਾਂ ਮਾਵਾਂ ਨਹੀਂ ਬਣਦੀਆਂ ਹੁੰਦੀਆਂ।
ਚੱਲ ਚੰਗਾ। ਕੋਈ ਨਾ, ਆਥਣੇ ਰੋਟੀ ਮੈਂ ਲਹਾ ਦੂੰ ਤੇਰੇ ਨਾਲ।
ਠੀਕ ਆ।